ਜਲਸਾ ਉਹ ਲਿਆਂਦਾ, ਬਾਕੀ ਪੂਰਾ ਮੇਜ਼ ਦਾ ਵੇਖੇ ਆਉਂਦਾ ਕਿ ਨਹੀਂ ਸੋਹਣਾ। ਵਧੀਆ ਵੀਡੀਓ ਤੇ ਕੰਪਲੀਟ ਕੀਤੀ ਜੇ ਮਾੜੀ ਜੀ। ਹੁਣ ਆਪਣੀ ਫੇਰ ਇੱਕ ਟੱਪਾ ਫੇਰ ਬਣਾਉਣਾ। ਲਓ ਜੀ, ਪੱਟੀ ਦਾ ਕੰਮ ਤੇ ਗਿਆ ਜੇ ਨਿਬੜ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਟਾਈਟਲ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਤੇ ਚੈਨਲ ਦਾ ਨਾਮ ਸਾਰੇ ਤੁਸੀਂ ਕਮੈਂਟਾਂ 'ਚ ਦੱਸ ਦਿਓ। ਵੈਸੇ ਮੈਂ ਦੱਸ ਹੀ ਦਿੰਨਾ ਹੈ, ARSH SARANGRA ਮੇਰੇ ਚੈਨਲ ਦਾ ਨਾਮ ਹੈਗਾ। ਤੇ ਬਾਕੀ ਤੁਹਾਡੀ ਸਪੋਰਟ ਦੇ ਨਾਲ ਆਪਾਂ ਵੀਡੀਓ ਬਣਾਉਣ ਚੱਲੇ ਆ। ਤੁਹਾਡੀ ਸਪੋਰਟ ਹੀ ਆ ਤਾਂ ਹੀ ਆਪਾਂ ਤੁਰ ਪਈਦਾ। ਗਰਮੀ ਤੇ ਕਾਫੀ ਜ਼ਿਆਦਾ, ਜਿਹਨੂੰ ਕਹਿ ਦਿੰਦੇ ਨਾ, ਕਹਿਰ ਮਚਾਇਆ ਗਰਮੀ ਨੇ। ਹੁਣ ਫਿਰ ਜਾਣਾ ਪੈਣਾ ਹੈ ਵੀਡੀਓ ਬਣਾਉਣ, ਤੇ ਉਹ ਸ਼ੀਸ਼ਾ ਮਾੜਾ ਘੁਮਾਉਣਾ ਪੈਣਾ। ਬਾਕੀ ਚੱਲਦੇ ਆਂ, ਤੁਸੀਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਚੱਲੇ ਕਿੱਥੇ ਤੁਹਾਨੂੰ ਬਾਅਦ ਦੱਸਦੇ ਆਂ ਆਪਾਂ। ਲਓ ਜੀ, ਆਪਾਂ ਸਿੱਧਾ ਜਾਣਾ ਨਾ,
ਸਿੱਧੇ ਸਿੱਧੇ।
ਆ ਗਏ ਜੇ ਆਪਣੀ ਲੋਕੇਸ਼ਨ ਤੇ।
ਇਹ ਪਿੰਡ ਧਨੋਏ ਆ।
ਇਹ ਕਿਹੜਾ ਪਿੰਡ?
ਧਨੋਏ ਪਿੰਡ।
ਧਨੋਏ ਪਿੰਡ ਆ ਗਏ ਆਪਾਂ। ਹਾਂ ਹੀਰੋ, ਕਿੱਦਾਂ?
ਵਧੀਆ ਵਧੀਆ।
ਬੜਾ ਢਿੱਲਾ ਜਿਹਾ ਬੈਠਾ ਮੈਂ।
ਉਹਦਾ ਗਰਮੀ
ਧਨੋਏ ਪਿੰਡ ਆ ਗਏ ਆ ਤੇ ਆਪਾਂ ਜਾਣ ਜਿਹੜੀ ਲੋਕੇਸ਼ਨ ਤੇ ਦੇ ਉਹ ਤੁਹਾਨੂੰ ਅੱਗੇ ਜਾ ਕੇ ਪਤਾ ਲੱਗਣੀ। ਬਾਕੀ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਲਓ ਜੀ, ਆ ਗਏ ਜੇ ਆਪਾਂ ਆਪਣੀ ਲੋਕੇਸ਼ਨ ਤੇ, ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ, ਪੁਲ ਕੰਜਰੀ ਉਹ ਸਾਹਮਣੇ ਲਿਖਿਆ। ਇੱਥੇ ਛਾਵੇਂ ਜਿਹੇ ਖਿਲਾਰ ਦਿੰਦੇ ਆਪਾਂ ਗੱਡੀ, ਇੱਥੇ ਵੀਡੀਓ ਵਾਡੀਓ ਬਣਾਉਣੇ ਆ ਆਪਾਂ ਬਾਅਦ ਚ। ਹਾਂਜੀ,
ਚਲੋ ਜੀ।
ਲਓ ਜੀ, ਲੋਕੇਸ਼ਨ ਤੇ ਬੜੀ ਘੈਂਟ ਆ, ਪਰ ਹੁਣ ਦਾ ਟੈਂਪਰੇਚਰ ਵੀ ਬੜਾ ਵੱਧ ਗਿਆ। ਚੈੱਕ ਕਰੋ, ਬੜੀ ਪੁਰਾਣੀ ਲੋਕੇਸ਼ਨ ਇਹ ਆ ਤੱਕ ਸ਼ੂਟ ਚੱਲਦੇ ਇੱਥੇ ਰਹਿੰਦੇ। ਬਾਕੀ ਆਪਣਾ ਵੀ ਸ਼ੂਟ ਅੱਜ ਇੱਥੇ ਹੀ ਆ ਵੀਡੀਓ ਦਾ, ਜਿਹੜੀ ਰੀਲ ਸ਼ੂਟ ਕਰਨੀ ਆਪਾਂ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ ਲਾਸਟ ਤੱਕ। ਗਰਮੀ ਬੜੀ ਪੈਂਦੀ ਆ ਨਾ,
ਗਰਮੀ ਹੈ ਹੀ ਬੜੀ ਆ।
ਗਰਮੀ ਫਿਰ ਤੈਨੂੰ ਪਤਾ ਹੀ ਆ।
ਵੀਡੀਓ ਬਣੂਗੀ?
ਵੀਡੀਓ ਤੇ ਬਣ ਜੂਗੀ, ਬਣਾ ਕੇ ਜਾਵਾਂਗੇ ਆਪਾਂ। ਉਹ ਗੱਡੀ ਤੇ ਲੈਣ ਵੀ ਆ ਗਏ ਆਪਾਂ ਨੂੰ। ਤੇ ਜੇ ਆਪਣਾ ਚਾਦਰੇ ਵਾਲਾ ਸ਼ੂਟ ਚੈੱਕ ਕਰੋ।
ਕੋਈ ਨਹੀਂ।
ਮੈਨੂੰ ਨਹੀਂ ਹੁਣ ਚਾਰਜ ਨਹੀਂ ਬੰਨਣ ਦੀ ਉਹਦਾ ਤੋਂ ਤੇਰੇ ਤੋਂ ਹੀ।
ਪਿੱਛੇ ਐਵੇਂ ਇਹਨੂੰ ਤਾਂ ਚੱਕ।
ਆਏ ਕਿੱਥੇ ਆਪਾਂ? ਕੰਜ ਪੋਲ ਕੰਜਰੀ ਤੇ ਨਾ ਨਾ ਗਲਤ ਨਹੀਂ ਲੈਣਾ, ਸਹੀ ਹੈ ਜੋ ਉੱਥੇ ਲਿਖਿਆ ਬੋਰਡ ਤੇ ਆਪਾਂ ਉਹ ਕਹਿਣਾ।
ਹਾਂ, ਉਹੀ ਆ। ਸ਼ੁਕਰ ਲਿਖਿਆ
ਜ਼ਿਆਦਾ ਉੱਠ ਵੀ ਇਹ ਨਾ ਹੋਵੇ ਤੇ ਮੈਂ ਡਿੱਗਾ ਹੋਵਾਂ ਮੁੜ ਕੇ ਗਰਮੀ।
ਟੈਂਪਰੇਚਰ ਵੀ ਪੂਰਾ ਚੁਤਾਲੀ ਪੰਤਾਲੀ ਆ।
ਤੈਨੂੰ ਪਤਾ
ਹੂੰ।
ਹੈਗਾ ਇੰਨਾ।
ਬਿਨਾਂ ਵੇਖਿਆ ਦੱਸ। ਆਹ ਆਹ ਚੁੰਝ ਜੀ ਆਵੇ ਕਿੱਦਾਂ ਹੋ ਗਈ ਇੱਥੇ।
ਇਹ ਕਿਹੜੀ ਚੀਜ਼?
ਲਓ ਜੀ, ਆਪਾਂ ਸਪੈਸ਼ਲ ਆਪਣੇ ਵਾਸਤੇ ਕੀ ਕਹਿ ਦਿੰਦੇ ਉਹਨੂੰ,
ਜਲਸਾ।
ਜਲਸਾ ਉਹ ਲਿਆਂਦਾ। ਬਾਕੀ ਪੂਰਾ ਮੇਜ਼ ਦਾ ਵੇਖੇ ਆਉਂਦਾ ਕਿ ਨਹੀਂ ਸੋਹਣਾ।
ਵਧੀਆ ਘੈਂਟ ਆ।
ਤਾਈ ਹੁਣ ਪੈਰਾਂ ਦੇ ਲਾਗੋ ਜੇ ਦਿਆਂ ਕਰ ਕਿ ਜੁੱਤੀ ਪਾ ਕੇ ਬਣਾ ਲਈਦੀ ਅੱਜ। ਮਾਂ ਮੁੜ ਕੇ ਤੁਹਾਡੇ ਕਮੈਂਟ ਭਰਾ ਆਉਂਦੇ ਆ ਤੇ ਉਹ ਥੋੜਾ ਜਿਹਾ ਉੜ ਜਿਹਾ ਲੱਗਦਾ ਕੰਮ। ਇਹ ਫਿਰ ਮੈਂ ਸੋਨੂ ਸਿੱਧੂ ਵਾਲਾ ਲੱਗਣ ਦਿਆ ਵੇ ਹਨਾ।
ਬਸ ਹੁਣ ਸਿੱਧੂ ਵਾਲਾ ਲੱਗਣ ਦਾ, ਉੱਚਾ ਨਹੀਂ ਆ। ਲਓ ਜੀ, ਇੱਕ ਆਪਾਂ ਵੀਡੀਓ ਤੇ ਕੰਪਲੀਟ ਕੀਤੀ ਜੇ ਮਾੜੀ ਜੀ। ਹੁਣ ਆਪਣੀ ਫੇਰ ਇੱਕ ਟੱਪਾ ਫੇਰ ਬਣਾਉਣਾ, ਉਹ ਵੇਖ ਕਿੱਥੇ ਜਾ ਕੇ ਬਣਾਉਣਾ। ਤੇ ਲਓ ਜੀ, ਕਹਿੰਦੇ ਆਪਾਂ ਆ ਗਏ ਆ ਵੀਡੀਓ ਵਾੜੀ ਬਣਾ ਕੇ ਕਾਫੀ ਟਾਈਮ ਤੇ ਘਰੇ। ਇਹ ਵਲੌਗ ਸ਼ੂਟ ਤਾਂ ਨਹੀਂ ਕੀਤਾ ਕਿ ਗਰਮੀ ਬੜੀ, ਇੱਕ ਫੋਨ ਵੀ ਥੋੜ੍ਹੀ ਸਪੇਸ ਘੱਟ ਹੀ ਤੇ ਗਰਮੀ ਬੜੀ ਤੇ ਹੀਟ ਹੋ ਗਿਆ ਸੀ। ਹੁਣ ਆਪਾਂ ਸ਼ਾਮੀ ਜੀ ਪਈ ਉਹ ਵੀ ਕੰਮ ਆਏ ਆ ਕੋਈ, ਤੇ ਤਾਂ ਕਰਕੇ ਆਪਾਂ ਨੂੰ ਆਉਣਾ ਪਿਆ। ਤੇ ਨਾਲ ਇੱਕ ਘਰੇ ਕੰਮ ਚੱਲਣ ਦਿਆ, ਤੁਹਾਨੂੰ ਵੀ ਪਤਾ, ਪੱਟੀ ਥੁੜ ਗਈ, ਉਹ ਲੈਣ ਆਇਆ ਮੈਂ ਸ਼ਾਪ ਤੋਂ ਤੇ ਹੁਣ ਉਹ ਚੱਲੇ ਆ। ਤੇ ਆਪਾਂ ਆਏ ਹਾਂ ਡਾਕ ਤੂਤ ਵਾਲੀ ਸਾਈਡ ਪਿੰਡ, ਚੈੱਕ ਕਰੋ ਬਾਰਡਰ ਏਰੀਆ। ਆਪਾਂ ਰਹੀਦਾ ਬਾਰਡਰ ਏਰੀਏ 'ਚ ਆ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਇੱਧਰ ਘੁੰਮਦੇ ਫਿਰਦੇ ਹੁਣ ਆਪਾਂ। ਵੀਰ ਨੂੰ ਛੱਡਣ ਆਇਆ ਮੈਂ, ਜਿਹੜਾ ਵੀਰ ਘਰੇ ਲੱਗਾ ਸੀ ਉਹਨੂੰ ਛੱਡਣ ਆਇਆ ਮੈਂ, ਤੇ ਉਹਦਾ ਪਿੰਡ ਇੱਧਰਲੀ ਸਾਈਡ ਹੀ ਪੈ ਜਾਂਦਾ। ਹੁਣ ਬਾਕੀ ਮੈਂ ਚੱਲਿਆ ਸ਼ਾਪ ਤੋਂ ਪੱਟੀ ਲੈਣ, ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਸ਼ਾਪ ਤੇ। ਵਿਊ ਚੈੱਕ ਕਰੋ, ਏਰੀਆ ਬਾਰਡਰ ਹਨਾ, ਨਜ਼ਾਰੇ, ਠੰਡੇ ਏਰੀਏ ਇੱਧਰਲੀ ਸਾਈਡ, ਨਾਲੇ ਦਰਿਆ ਪੈਂਦਾ ਆ। ਚੈੱਕ ਕਰੋ ਬੱਕਰੀਆਂ ਹਾਂ ਜਾਂਦੀਆਂ ਨਾ ਉੱਪਰ। ਏਰੀਆ ਪੂਰਾ ਘੈਂਟ ਹੈ, ਇੱਧਰ ਦਾ ਵਿਊ ਵੀ ਬੜਾ ਵਧੀਆ ਆਉਂਦਾ ਹੈ। ਕੰਮ ਘੱਟਿਓ ਘੱਟੀ ਵੀ ਹੋਇਆ ਪੂਰਾ। ਆਪਾਂ ਸ਼ੀਸ਼ੇ ਡਾਊਨ ਕੀਤੇ ਆ, ਤੁਹਾਨੂੰ ਪਤਾ ਹੀ ਆ। ਤੇ ਆਉਣ ਜਾਣ ਕਾਫੀ ਇੱਧਰ ਵੀਰਾਂ ਦਾ ਬਣਿਆ। ਤੇ ਸਾਹਮਣੇ ਆ ਗਈ ਹੁਣ ਡਰੇਨ, ਇਹ ਪਿੰਡ ਡੱਗ ਤੂਤ ਦੀ ਡਰੇਨ ਆ। ਤੇ ਅੱਗੇ ਆ ਗਈ ਆ ਪਿੰਡ ਕਿਹੜਾ ਆ ਗਿਆ ਇਹ, ਲੋਧੀ ਗੁੱਜਰ ਹੈਗਾ। ਘੁੰਮਣ ਫਿਰਨ ਵਾਲਾ ਹੀ ਆ ਏਰੀਆ। ਬਾਕੀ ਲੋਕੇਸ਼ਨਾਂ ਬੜੀਆਂ ਘੈਂਟ ਇੱਧਰਲੀ ਸਾਈਡ ਆ, ਉਹ ਸਾਹਮਣੇ ਚੈੱਕ ਕਰੋ ਵਿਊ। ਤੇ ਆ ਜੇ ਡਰੇਨ ਇੱਥੋਂ ਦੀ। ਬਾਕੀ ਆਪਾਂ ਮਿਲਦੇ ਆਂ ਸ਼ਾਪ ਤੇ ਜਾ ਕੇ, ਤੇ ਲਾਸਟ ਤੱਕ ਬਣੇ ਰਹੋ ਵਲੌਗ ਦੇ। ਨਾਲੇ ਤੁਹਾਨੂੰ ਦਿਖਾਉਣੇ ਘਰ ਦਾ ਵਿਊ ਜਾ ਕੇ ਵੀ ਕਿੱਥੋਂ ਤੱਕ ਕੰਮ ਗਿਆ ਹੈ, ਤੇ ਬਣੇ ਰਹੋ ਲਾਸਟ ਤੱਕ। ਲਓ ਜੀ, ਆਪਣੇ ਪਿੱਛੇ ਪੱਟੀ ਜੇਕੇ ਦੀ। ਕਮੈਂਟ ਕਰਕੇ ਦੱਸੋ ਵਧੀਆ ਪੱਟੀ ਲੱਗਣ ਦੀ ਕਿ ਜਾਂ ਮਾੜੀ ਆ, ਹਨਾ। ਜਿਹੜੀ ਆਪਾਂ ਨੂੰ ਵਧੀਆ ਲੱਗੀ ਆਪਾਂ ਉਹੀ ਲਵਾਈ, ਜਿਹੜੀ ਆਪਾਂ ਨੂੰ ਕਹੀ ਜਿਹੜਾ ਵੀ ਮਿਸਤਰੀ ਲੱਗਾ ਆਪਣੇ ਘਰੇ, ਤੇ ਉਹ ਲੈਣ ਆਏ ਆ। ਅੱਗੇ ਆਪਾਂ ਲੋਪੋ ਕੇ ਜਗਾਵੇਂ ਉਹ ਲੈ ਆਈ ਦੀ ਸੀ, ਤੇ ਅੱਜ ਆਪਾਂ ਨੂੰ ਥੋੜੀ ਕੁ ਚਾਹੀਦੀ ਸੀ, ਚਾਲੀ ਕੁ ਕਿਲੋ ਤੱਕ, ਮਤਲਬ ਵੀ ਇੱਕ ਤੋੜਾ ਚਾਹੀਦਾ ਸੀ ਆਪਾਂ ਨੂੰ, ਫਿਰ ਲੈ ਆਂਦੀ ਆਪਾਂ ਇੱਥੋਂ ਹੀ।
ਤੇ ਬਾਕੀ ਘਰੇ ਜਾ ਕੇ ਵੇਹਨੇ ਆ, ਤੁਹਾਨੂੰ ਦਿਖਾਉਣੇ ਆ। ਸਾਰਾ ਕੰਮ ਨਿਬੜ ਗਿਆ, ਬਾਕੀ ਗਲੀ ਵਾਲੀ ਸਾਈਡ ਦਾ ਰਹਿ ਗਿਆ ਥੋੜਾ ਜਿਹਾ, ਉਹ ਕਲੀਅਰ ਹੋਣ ਵਾਲਾ, ਉਹ ਕੱਲ੍ਹ ਹੋਊਗਾ। ਤੇ ਇਸ ਕਰਕੇ ਪੱਟੀ ਦੀ ਜ਼ਰੂਰਤ ਸੀ, ਮੈਂ ਕਿਹਾ ਚੱਲ ਹੁਣੇ ਹੁਣੇ ਲੈ ਆਉਣੇ ਆ, ਕੱਲ੍ਹ ਨੂੰ ਨਾ ਬਾਹਰ ਬਾਹਰ ਲੱਗਣਾ, ਧੁੱਪ ਜ਼ਿਆਦਾ ਹੋਣੀ ਕਮਰਿਆਂ 'ਚ, ਤੁਹਾਨੂੰ ਪਤਾ ਠੰਡੇ ਹੁੰਦੇ ਕਮਰੇ, ਤੇ ਬਾਹਰ ਧੁੱਪ ਹੁੰਦੀ ਉਹਨਾਂ ਤੜਕੇ ਲੱਗ ਜਾਣਾ, ਇਸ ਕਰਕੇ ਲੈ ਆਂਦੀ। ਹੁਣ ਘਰੇ ਜਾ ਕੇ ਦਿਖਾਉਣੇ ਤੁਹਾਨੂੰ, ਜੁੜੇ ਰਹੋ ਲਾਸਟ ਤੱਕ। ਲਓ ਜੀ, ਪੱਟੀ ਦਾ ਕੰਮ ਤੇ ਗਿਆ ਜੇ ਨਿਬੜ। ਇੱਧਰ ਵੀ ਚੈੱਕ ਕਰੋ, ਬਲਬ ਨਹੀਂ ਚੱਲਣ ਦਿਆ। ਲਓ ਜੀ, ਬੈਠਕ ਡਨ ਹੋ ਗਈ ਕੰਪਲੀਟ ਪੂਰੀ। ਬਾਕੀ ਖਲਾਰਾ ਖਲੂਰਾ ਤੁਹਾਨੂੰ ਪਤਾ ਹੀ ਪਿਆ ਹੀ ਹੁੰਦਾ ਕਮਰਿਆਂ 'ਚ। ਤੇ ਘਰਾਂ ਆਪਣੀ ਸ਼ਕਲ ਜੀ ਵਿਖਾ ਦੀ ਸ਼ੀਸ਼ਿਆਂ 'ਚ, ਚੈੱਕ ਕਰੋ, ਦੱਸੋ ਨਾਲੇ ਕਮੈਂਟਾਂ 'ਚ ਛੱਤ ਕਿੱਦਾਂ ਦੀ ਲੱਗਣ ਦੀ ਆ, ਵਧੀਆ ਭਰੀ ਪੱਟੀ ਕਿ ਜਾਂ ਨਹੀਂ, ਇੰਨਾ ਕੁ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਦੂਜੇ ਕਮਰੇ 'ਚ ਦਿਖਾਉਣਾ ਹੁਣ। ਲਓ ਜੀ, ਦੂਜੇ ਕਮਰੇ 'ਚ ਵੀ ਆ, ਦੂਜੇ ਕਮਰੇ ਦਾ ਇਹ ਮਾਹੌਲ ਚੈੱਕ ਕਰੋ, ਡਨ। ਤੇ ਬਾਕੀ ਤੁਹਾਨੂੰ ਪਤਾ ਹੀ ਆ ਖਲਾਰੇ ਖਲੂਰੇ ਪਏ ਅਜੇ ਕਮਰਿਆਂ 'ਚ। ਤੇ ਆ ਵੀ ਆਪਣੇ ਚੈੱਕ ਕਰੋ, ਹੁਣ ਬਦਲ ਗਿਆ ਨਾ ਅੰਦਰ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਸੋਹਣਾ ਲੱਗਣ ਦੇ ਕਮਰੇ ਹੁਣ। ਇੱਕ ਫਸਟ ਸਭ ਤੋਂ ਪਿੱਛੇ ਆ, ਦੂਜਾ ਤੇ ਉਹ ਤੋਂ ਅੱਗੇ ਬੈਠ ਗਿਆ, ਤੇ ਆ ਆਪਣਾ ਮੇਨ ਕਮਰਾ ਜਿੱਥੇ ਸਾਰਿਆਂ ਨੇ ਸੌਣਾ ਹੁੰਦਾ। ਤੇ ਆ ਆਪਣਾ ਸ਼ੀਸ਼ਾ, ਸ਼ਕਲ ਤੈਨੂੰ ਤੁਹਾਨੂੰ ਪਤਾ ਹੀ ਆ ਆਪਣੀ ਘੱਟ ਹੀ ਨਜ਼ਰ ਆਉਣੀ ਆ। ਹੁਣ ਨਾਲੇ ਅੱਗੇ ਕਮੀ ਕਿਹੜੀ ਰਹਿੰਦੀ ਆ ਉਹ ਵੀ ਦੱਸੋ, ਕੀ ਕਰਾਈਏ ਹੁਣ ਆਪਾਂ। ਤਾਂ ਛੱਤ ਤੇ ਸਾਰਾ ਵਾਈਟ ਵਾਈਟ ਕਰਤਾ, ਕਮਰੇ ਵੀ ਵਾਈਟ ਵਾਈਟ ਕਰਤੇ ਆ। ਇੱਕ ਦੋ ਵੀਰਾਂ ਦੇ ਵਿੱਚ ਕਮੈਂਟ ਮਾੜੇ ਆਏ, ਬਾਕੀ ਚਲੋ ਕੋਈ ਨਹੀਂ, ਉਹਨਾਂ ਦਾ ਵੀ ਕੰਮ ਆ। ਤੇ ਆਪਣੀਆਂ ਪੌੜੀਆਂ ਵੀ ਰਹਿੰਦੀਆਂ ਅਜੇ ਕਰਾਉਣ ਵਾਲੀਆਂ ਸਹੀ, ਹਜੇ ਆਹ ਸੱਚ ਕੰਧ ਰਹਿੰਦੀ ਆ, ਆਹ ਉੱਪਰਲੀ ਅਜੇ, ਕਿਉਂਕਿ ਕੰਮ ਚੱਲਣ ਦਿਆ ਤੇ ਬਨੇਰੇ ਵੀ ਬਲਣ ਵਾਲੇ, ਉਹ ਵੀ ਸਾਈਡਾਂ ਅਜੇ ਕੰਪਲੀਟ ਹੋਣ ਵਾਲੀਆਂ। ਤੇ ਬਾਕੀ ਹੌਲੀ ਹੌਲੀ ਸਾਰਾ ਸੈੱਟ ਕਰ ਦਾਂਗੇ। ਤੇ ਆਹ ਉੱਪਰ ਦਾ ਮਾਹੌਲ, ਬਾਕੀ ਥੱਲੇ ਹੀ ਚੱਲਦੇ ਆ ਆਪਾਂ, ਬਾਹਰ ਢੋਲ ਚੱਲਣ ਦਿਆ। ਤੇ ਆਹ ਤੇ ਤੁਹਾਨੂੰ ਪਤਾ ਹੀ ਆ, ਥੋੜਾ ਜਿਹਾ ਕੰਮ ਰਹਿਣ ਵਾਲਾ, ਪੌੜੀਆਂ ਦੇ ਨਾਲ ਹੀ ਕਰ ਦੇਣਾ ਉਹਨਾਂ ਸਾਰਾ ਸਹੀ। ਬਾਕੀ ਚੱਲਣ ਦਿਆ ਕੰਮ ਅਜੇ ਥੋੜਾ ਬਹੁਤਾ, ਕੱਲ ਦੀ ਦਿਹਾੜੀ ਇੱਕ ਲੱਗਣੀ ਹੋਰ, ਉਹ ਲਾ ਕੇ ਫਿਰ ਸਾਰਾ ਸੈੱਟ ਹੋ ਜਾਣਾ ਕੰਮ। ਬਾਕੀ ਗਰਮੀ ਬੜੀ ਤੁਹਾਨੂੰ ਪਤਾ ਪੈਣ ਦੀ ਆ, ਸਾਰੇ ਜਾਣੇ ਵੀਰ ਭਰਾ ਘਰਾਂ 'ਚ ਹੀ ਰਿਹਾ ਕਰੋ ਤੇ ਵਧੀਆ ਗੱਲ ਆ। ਆਪਣਾ ਤੇ ਚਲੋ ਕੰਮ ਆ ਨਾ, ਵੀਡੀਓ ਵਾਡੀਓ ਬਣਾਉਣੀ ਹੁੰਦੀਆਂ, ਤਾਂ ਕਰਕੇ ਸ਼ੀਸ਼ੇ 'ਚ ਨਹੀਂ ਨਜ਼ਰ ਆਉਂਦੇ। ਤੇ ਬਾਕੀ ਸਾਰੇ ਇਦਾਂ ਹੀ ਸਪੋਰਟ ਕਰਦੇ ਰਹੋ ਹਮੇਸ਼ਾ ਹੀ। ਬਾਕੀ ਕਮਰਿਆਂ ਦੀ ਇੱਕ ਨਾ ਟੌਰ ਨਿਕਲ ਗਈ, ਤੁਹਾਨੂੰ ਵੀ ਪਤਾ ਹੋਣਾ। ਤੇ ਸਾਰੇ ਵਧੀਆ ਵਧੀਆ ਸਪੋਰਟ ਕਰਦੇ ਰਹੋ ਨਾ ਇਦਾਂ ਹੀ ਅੱਗੇ ਵੀ, ਤੇ ਆਪਾਂ ਇਦਾਂ ਹੀ ਐਸ ਕਰਾ ਲਾਂਗੇ। ਇੱਕ ਆਪਣੀ ਫਰਿੱਜ ਰਹਿ ਗਈ ਹੁਣ ਲਿਆਉਣ ਵਾਲੀ, ਇਹ ਵੀ ਖਰਾਬ ਹੋ ਗਈ ਆ, ਚੈੱਕ ਕਰੋ। ਪਾਣੀ ਪੀਣ ਵਾਲਾ, ਪਾਣੀ ਪੀਏ ਪਹਿਲਾਂ, ਜਿਹੜਾ ਕੰਮ ਹੈ ਆਪਣਾ। ਅਜੇ ਇਹਦੇ ਵਿੱਚੋਂ ਖਰਾਬ ਆ ਥੋੜ੍ਹੀ ਫਰਿੱਜ, ਤੇ ਬਾਕੀ ਆਪਾਂ ਬਾਬਾ ਮਿਹਰ ਭਰਿਆ ਹੱਥ ਰੱਖੇ, ਇਹ ਵੀ ਨਵੀਂ ਲੈ ਆਉਣੀ ਥੋੜ੍ਹੇ ਦਿਨਾਂ ਤੱਕ। ਤੇ ਪਾਣੀ ਪੂਣੀ ਤੁਸੀਂ ਵੀ ਪੀ ਲਓ, ਕਿਉਂਕਿ ਤੁਹਾਨੂੰ ਪਤਾ ਗਰਮੀ ਬੜੀ ਪੈ ਜਾਂਦੀ ਆ। ਗਰਮੀ 'ਚ ਬਾਹਰ ਘੱਟ ਹੀ ਨਿਕਲੋ ਤੇ ਵਧੀਆ ਗੱਲ ਆ।
ਬਹੁਤੇ ਮੰਦੇ ਹਾਲ ਕਰਨੇ ਬਾਕੀ ਇਦਾਂ ਹੀ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਦੇ ਨਾਲ ਆਪਾਂ ਸਾਰਾ ਕੁਝ ਸਹੀ ਕੀਤਾ। ਬਾਕੀ ਲਾਸਟ ਤੱਕ ਤੁਸੀਂ ਵਲੌਗ ਵੇਖਣਾ ਹੀ ਵੇਖ ਲਿਆ ਹੋਣਾ। ਬਾਕੀ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਬਾਏ ਬਾਏ। ਲਓ ਜੀ, ਪੈ ਗਈਆਂ ਜੇ ਸ਼ਾਮਾਂ ਤੇ ਪਿੰਡ ਦਾ ਮਾਹੌਲ ਕਹਿੰਦੇ ਘੈਂਟ ਹੋਇਆ, ਤੇ ਆਪਾਂ ਵੀ ਗਰਮੀ ਜ਼ਿਆਦਾ ਲੱਗਣ ਦੀ ਸੀ ਥੋੜੀ ਜਿਹੀ, ਇਸ ਕਰਕੇ ਬਾਹਰ ਘੁੰਮਣ ਫਿਰਨ ਆ ਗਏ। ਹੁਣ ਆਪਾਂ ਚੱਲੇ ਆ, ਮੁੰਡੇ ਸਾਡੇ ਪਿੰਡ ਦੇ ਗਰਾਊਂਡ ਬਣਾਉਣ ਤੇ ਕਹਿੰਦੇ ਪਿੱਚ, ਉਹ ਵੇਖ ਕੇ ਆਉਣੇ ਆ, ਕਹਿੰਦੇ ਲੱਗੇ ਕਿ ਨਹੀਂ ਲੱਗੇ। ਲਓ ਜੀ, ਚੈੱਕ ਕਰੋ ਮੇਰੇ ਪਿੰਡ ਦਾ ਸਕੂਲ ਤੇ ਮੇਰਾ ਸਕੂਲ।